ਇਹਨੂੰ ਕਿਸੇ ਨੇ ਫੇਕ ID ਲੜਕੀ ਦੀ ਬਣਾ ਕੇ, ਇਹਦੇ ਨਾਲ ਫਰੈਂਡਸ਼ਿਪ ਕਰਕੇ ਇਹਨੂੰ ਕੱਲ੍ਹ ਦੱਸਿਆ ਕਿ ਮੈਂ ਨਰਸ ਹਾਂ, ਸਿਵਲ ਹਸਪਤਾਲ ਲੱਗੀ ਹੋਈ ਆ, ਤੂੰ ਇੱਥੇ ਆ ਕੇ ਮੈਨੂੰ ਮਿਲ। ਇਹ ਰਾਤ ਨੂੰ 8 ਕੁ ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਾ, ਉੱਥੇ ਆ ਕੇ ਮਿਲਿਆ। ਤਾਂ ਉਸ ਦੇ ਉੱਪਰ ਪੰਜ ਸੱਤ ਅਨਨੋਨ ਬੰਦਿਆਂ ਨੇ ਅਟੈਕ ਕਰਤਾ, ਜੋ ਇਹਨਾਂ ਨੇ ਕੋਈ ਪੁਰਾਣੀ ਰੰਜਿਸ਼ ਦੇ ਤਹਿਤ ਇਹ ਸਾਰਾ ਪਲਾਨ ਕਰਕੇ, ਸਾਜ਼ਿਸ਼ ਕਰਕੇ ਇਹ ਬੰਦਿਆਂ ਤੇ ਅਟੈਕ ਕੀਤਾ।
ਮੈਂ ਇਸੇ ਕਰਕੇ ਸੱਦਿਆ ਗਿਆ ਵੀ ਲੜਕੀ ਦੀ ਸੀ, ਵੀ ਲੜਕੇ ਸੀ। ਉੱਥੇ ਬੁਲਾਇਆ ਗਿਆ। ਜਦੋਂ ਪਹੁੰਚਿਆ ਉੱਥੇ ਲੜਕੇ ਸੀ ਅਤੇ ਲੜਕੇ ਨੇ ਮੈਨੂੰ ਰੜੜ ਮਾਰ ਕੇ ਵੀ ਕੀਤਾ ਜੀ।
ਇਹ ਨਾ ਜੀ ਕੱਲ੍ਹ ਇੱਕ ਮਨਪ੍ਰੀਤ ਸਿੰਘ ਹੈ, ਸਨ of Ranjit Singh, ਵਾਸੀ ਮੀਮਸਾ।
ਹਾਂਜੀ।
ਇਹਨੂੰ ਕਿਸੇ ਨੇ ਫੇਕ ID ਲੜਕੀ ਦੀ ਬਣਾ ਕੇ, ਇਹਦੇ ਨਾਲ ਫਰੈਂਡਸ਼ਿਪ ਕਰਕੇ ਇਹਨੂੰ ਕੱਲ੍ਹ ਦੱਸਿਆ ਕਿ ਮੈਂ ਨਰਸ ਹਾਂ, ਸਿਵਲ ਹਸਪਤਾਲ ਲੱਗੀ ਹੋਈ ਆ, ਤੂੰ ਇੱਥੇ ਆ ਕੇ ਮੈਨੂੰ ਮਿਲ। ਇਹ ਰਾਤ ਨੂੰ 8 ਕੁ ਵਜੇ ਉੱਥੇ ਆ ਕੇ ਹਸਪਤਾਲ ਦੇ ਪਿਛਲੇ ਪਾਸੇ ਅੰਬੇਦਕਰ ਸਾਹਿਬ ਦਾ ਬੁੱਤ ਲੱਗਾ, ਉੱਥੇ ਆ ਕੇ ਮਿਲਿਆ। ਤਾਂ ਉਸ ਦੇ ਉੱਪਰ ਪੰਜ ਸੱਤ ਅਨਨੋਨ ਬੰਦਿਆਂ ਨੇ ਅਟੈਕ ਕਰਤਾ, ਉਹਦੇ ਸਿਰ 'ਚ ਰੋੜਾਂ ਰੋੜਾਂ ਮਾਰੀਆਂ।
ਠੀਕ ਹੈ ਜੀ।
ਇਨ ਦਾ ਮੀਨ ਟਾਈਮ ਇਹਨੇ ਆਪਣੇ ਭਰਾ ਤੇ ਆਪਣੇ ਕਜ਼ਨ ਨੂੰ ਉੱਥੇ ਬੁਲਾਇਆ, ਦੋਸਤ ਨੂੰ ਉੱਥੇ ਬੁਲਾਇਆ ਹੈਲਪ ਲਈ।
ਠੀਕ ਹੈ ਜੀ।
ਉਹ ਐਡਮਿਟ ਕਰਾਇਆ ਉਹਨਾਂ ਨੇ ਇਹਨੂੰ। ਜਦੋਂ ਉਹ ਐਡਮਿਟ ਹੋ ਗਿਆ ਐਮਰਜੈਂਸੀ ਦੇ ਵਿੱਚ, ਫਿਰ ਦੁਬਾਰੇ ਉਹੀ ਪੰਜ ਸੱਤ ਬੰਦੇ ਨੇ ਆ ਕੇ ਉਹਨਾਂ 'ਤੇ ਦੁਬਾਰੇ ਅਟੈਕ ਕੀਤਾ ਐਮਰਜੈਂਸੀ 'ਚ, ਜੋ ਕੁਲਵਿੰਦਰ ਸਿੰਘ ਦੇ ਸਿਰ 'ਚ ਫੇਰ ਸੱਟਾਂ ਲੱਗੀਆਂ ਤੇ ਕੁਲਵਿੰਦਰ ਸਿੰਘ ਜ਼ਿਆਦਾ ਸੀਰੀਅਸ ਸੀ, ਉਹਨੂੰ ਰੈਫਰ ਕਰਤਾ ਰਜਿੰਦਰਾ ਹਸਪਤਾਲ।
ਠੀਕ ਹੈ ਜੀ।
ਮਨਪ੍ਰੀਤ ਦੇ ਬਿਆਨ 'ਤੇ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ, ਪੰਜ ਸੱਤ ਅਨਨੋਨ ਬੰਦੇ ਜਿਹੜੇ ਉਹਨਾਂ ਨੇ ਦੱਸਿਆ ਸੀਗਾ, ਉਹਨਾਂ ਦੇ ਖਿਲਾਫ 307 ਦਾ ਮੁਕੱਦਮਾ, ਜੋ ਸਾਡੀ ਨਵੀਂ ਸੈਕਸ਼ਨਸ ਜਿਹੜੀਆਂ ਹੈਗੀਆਂ 109, 191 3, 190 BNS ਦੇ ਵਿੱਚ ਮੁਕੱਦਮਾ ਦਰਜ ਕਰਤਾ ਜੀ ਰਾਤ ਹੀ, FIR number 204 city Sangrur. ਸਾਡੇ SHO inspector Manpreet Singh ਨੇ ਸਾਡੇ SSP ਸਾਹਿਬ ਸ਼੍ਰੀ ਸਰਤਾਜ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੀ ਇਹ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹ ਜੋ ਬਲਾਈਂਡ ਇੱਕ ਅਟੈਕ ਸੀਗਾ, ਜੋ ਅਨਨੋਨ ਬੰਦੇ ਸੀਗੇ ਸਾਰੇ, ਉਹ ਅਸੀਂ ਰਾਤ ਨੂੰ ਹੀ ਸਾਡੇ ਇੰਸਪੈਕਟਰ ਮਨਪ੍ਰੀਤ ਸਿੰਘ SHO ਨੇ ਟਰੇਸ ਕੀਤੇ ਔਰ ਜਿਨ੍ਹਾਂ ਦਾ ਨਾਂ ਪਤਾ ਲੱਗਿਆ ਕਿ ਇਹ 6 ਦੋਸ਼ੀ ਸੀ, ਆਕਾਸ਼ਦੀਪ, ਸਤਨਾਮ, ਅਮਨਜੋਤ, ਕੁਲਦੀਪ, ਲਵਪ੍ਰੀਤ ਔਰ ਕਮਲਦੀਪ ਸਿੰਘ, ਜੋ ਇਹਨਾਂ ਨੇ ਕੋਈ ਪੁਰਾਣੀ ਰੰਜਿਸ਼ ਦੇ ਤਹਿਤ ਇਹ ਸਾਰਾ ਪਲਾਨ ਕਰਕੇ, ਸਾਜ਼ਿਸ਼ ਕਰਕੇ ਇਹ ਬੰਦਿਆਂ ਤੇ ਅਟੈਕ ਕੀਤਾ ਔਰ ਜਿਹੜਾ ਇਹਨਾਂ ਨੇ ਲਾਅ ਐਂਡ ਆਰਡਰ ਬ੍ਰੇਕ ਕੀਤਾ। ਛੇਤੀ ਹੀ ਸਾਰੇ ਦੋਸ਼ੀ ਫੜੇ ਜਾਣਗੇ। ਵਿਦਇਨ ਅ ਡੇ ਔਰ ਟੂ ਅਸੀਂ ਸਾਰੇ ਅਰੈਸਟ ਕਰਕੇ ਇਹਨਾਂ ਨੂੰ ਬਿਹਾਈਂਡ ਦਾ ਬਾਰਸ ਹੋਊਗੇ।
ਹੁਣ ਸਰ ਕਿੰਨੇ ਬੰਦੇ ਫੜੇ ਗਏ ਨੇ ਇਹਦੇ ਵਿੱਚੋਂ?
ਸਾਡੀਆਂ ਟੀਮਾਂ ਗਈਆਂ ਹੋਈਆਂ ਨੇ ਜੀ, ਹਜੇ ਸਾਰੇ ਅਸੀਂ ਕਰ ਰਹੇ ਹਾਂ ਜੀ ਸਾਰਾ, we will get it done.
Sir, attack hospital the emergency ਦੇ ਵਿੱਚ ਹੋਇਆ ਤਾਂ ਉੱਥੇ ਪੁਲਿਸ ਟੀਮ ਜਾਂ ਕੋਈ ਸੁਰੱਖਿਆ ਕਰਮੀ ਜਾਂ ਕੋਈ ਨਾ ਕੋਈ ਸਿਕਿਉਰਿਟੀ ਦੇ ਲਈ ਹੁੰਦੇ ਨੇ ਪਹਿਲਾਂ, ਵੈਸੇ ਕੋਈ ਡਿਊਟੀ ਹੁੰਦੀ ਹੈ ਜਾਂ ਨਹੀਂ ਜੀ?
ਵੀ ਸਾਡਾ ਵੈਸੇ PCR cover ਕਰਦਾ ਜੀ, ਤੇ ਤੁਸੀਂ ਦੇਖੋ ਰਾਤ 11:20 ਤੇ ਅਟੈਕ ਹੋਇਆ ਔਰ 11:25 ਜਾਂ 11:30 ਵਜੇ ਸਾਡੇ SHO ਸਾਹਿਬ ਉੱਥੇ ਆਪਣੀ ਟੀਮ ਨਾਲ ਪਹੁੰਚ ਗਏ ਸੀਗੇ। PCR ਵੀ ਉੱਥੇ ਪਹੁੰਚ ਗਿਆ ਸੀਗਾ। ਅਨਨੋਨ ਬੰਦੇ ਸੀ ਜਿਹੜੇ ਮੁਦਈ ਨੂੰ ਪਤਾ ਹੀ ਨਹੀਂ ਸੀਗਾ ਕਿ ਕੌਣ ਬੰਦੇ ਨੇ ਅਟੈਕ ਕੀਤਾ।
ਸਰ, ਪੁਰਾਣਾ ਕੋਈ ਰਿਕਾਰਡ ਤਾਂ ਨਹੀਂ ਜਿਹੜੇ ਬੰਦੇ ਹਮਲਾਵਰ ਨੇ ਕੋਈ?
ਨਹੀਂ, ਕੋਈ ਪੁਰਾਣਾ ਹਾਲੇ ਰਿਕਾਰਡ ਪਤਾ ਨਹੀਂ ਲੱਗਿਆ ਜੀ, ਬਾਕੀ ਮੈਟਰ ਆਫ ਇਨਵੈਸਟੀਗੇਸ਼ਨ ਹੈ, we will see to it.
Sir, ਰਹਿਣ ਵਾਲੇ ਕਿੱਥੇ ਦੇ ਸੀ?
ਇਹ ਵੱਖੋ ਵੱਖਰੇ ਨੇ ਜੀ, ਕੋਈ ਬੇਨੜੇ ਦਾ, ਕੋਈ ਫਤਿਹਗੜ੍ਹ ਭਾਦਸੋਂ ਦਾ, ਕੋਈ ਇੱਕ ਸੰਗਰੂਰ ਦਾ ਹੈ ਲੋਕਲ ਜੋ ਉੱਥੋਂ ਦਾ।
ਸਰ, ਮਾਮਲਾ ਕੀ ਸਾਹਮਣੇ ਆਇਆ ਵੀ ਆਖਿਰਕਾਰ ਕੀਤਾ ਕਿਉਂ?
ਇਹਨਾਂ ਦਾ ਕੋਈ ਪਰਿਵਾਰਿਕ ਪਹਿਲਾਂ ਕੋਈ ਸਾਲ 2 ਸਾਲ ਪਹਿਲਾਂ ਝਗੜਾ ਝੁਗੜਾ ਹੋਇਆ ਸੀਗਾ ਜੀ, ਉਹਦੀ ਤਕਰਾਰ ਰੱਖ ਕੇ ਇਹਨਾਂ ਨੇ ਇਹ ਪਲਾਨ ਕਰਕੇ ਇੱਦਾਂ ਦਾ ਕਰਕੇ ਅਟੈਕ ਕੀਤਾ ਇਹਨਾਂ ਤੇ।
ਠੀਕ ਹੈ ਜੀ।
ਮੈਂ ਇਸੇ ਕਰਕੇ ਸੱਦਿਆ ਗਿਆ ਜੀ ਵੀ ਲੜਕੀ ਦੀ ਸੀ, ਵੀ ਲੜਕੇ ਦੀ ਸੀ। ਉੱਥੇ ਬੁਲਾਇਆ ਗਿਆ, ਜਦੋਂ ਪਹੁੰਚਿਆ ਉੱਥੇ ਲੜਕੇ ਸੀ ਅਤੇ ਲੜਕੇ ਨੇ ਮੈਨੂੰ ਰੜੋੜ ਮਾਰ ਕੇ ਮਰੀਜ਼ ਕੀਤਾ ਜੀ। ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਹਸਪਤਾਲ 'ਚ ਆ ਗਿਆ ਜੀ। ਉਹ ਤੋਂ ਬਾਅਦ ਟਾਂਕੇ ਟੂੰਕੇ ਲੱਗੇ, ਮੈਂ ਫਰੈਂਡ ਨੂੰ ਬੜਾ ਫੋਨ ਕੀਤਾ ਜੀ, ਉਹ ਆ ਗਏ ਅਤੇ ਫਿਰ ਆ ਕੇ ਜੀ ਇਹਨੇ ਮੈਨੂੰ ਦਵਾਈ ਦਵੂਈ ਦਵਾਉਣ ਲੱਗੇ ਜੀ। ਉੱਧਰੋਂ ਜਦੀ ਆ ਕੇ ਦੁਬਾਰੇ ਰੜ ਰੁੜ ਚੱਕ ਕੇ ਜੀ। ਉਹ ਤੋਂ ਬਾਅਦ ਕੁੱਟਮਾਰ ਕੀਤੀ ਜੀ, ਆਪਣਾ ਹਸਪਤਾਲ ਦਾ ਨੁਕਸਾਨ ਕਰ ਗਏ, ਸ਼ੀਸ਼ੇ ਸ਼ੂਸ਼ੇ ਭੰਨ ਗਏ ਜੀ। ਉਹ ਤੋਂ ਬਾਅਦ ਤੁਹਾਡੇ ਸਾਹਮਣੇ ਬੈਠੇ ਹਾਂ ਬਸ ਜੀ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਨੇ?
ਮੇਰੇ ਸਿਰ 'ਚ ਨਹੀਂ, ਬਾਂਹ 'ਤੇ ਨਹੀਂ, ਲੱਤ 'ਤੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਜੋ ਹਸਪਤਾਲ ਦੇ ਵਿੱਚ ਆ ਕੇ ਚੋਰ ਤੁਹਾਨੂੰ ਜੋ ਮਾਰ ਗਏ ਤੁਹਾਨੂੰ, ਜੋ ਗੁੰਡੇ ਅਨਸਰ ਸੀਗੇ, ਸਰਕਾਰੀ ਹਸਪਤਾਲ ਵੀ ਸੇਫ ਨਹੀਂ ਹੈਗਾ?
ਇਸ ਸਰਕਾਰੀ ਹਸਪਤਾਲ ਸੇਫਟੀ ਹੋਣਾ ਚਾਹੀਦਾ ਜੀ, ਕਿਉਂਕਿ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਜੀ।
ਸੱਟਾਂ ਮੇਰੇ ਆ ਤੁਹਾਡੇ ਸਾਹਮਣੇ ਆ, ਮੇਰੇ ਸਿਰ 'ਚ ਟਾਂਕੇ ਲੱਗਿਆ ਅਤੇ ਆਹ ਬਾਹਾਂ 'ਤੇ ਨੇ, ਕੂਹਣੀਆਂ 'ਤੇ, ਲੱਤਾਂ 'ਤੇ ਸਾਰੇ ਟਾਂਕੇ ਲੱਗੇ ਹੈਗੇ ਅਤੇ ਅਣਪਛਾਤੇ ਬੰਦਿਆਂ ਵੱਲੋਂ ਵਾਰਦਾਤ ਕੀਤੀ ਗਈ ਹੈ। ਨਾ ਸਾਨੂੰ ਕੋਈ ਪਤਾ ਲੱਗਿਆ ਵੀ ਕੀ ਗੱਲ ਹੈ, ਕੀ ਨਾ ਹੈ। ਅਤੇ ਇਹ ਮੁੰਡੇ ਨੂੰ ਮੰਨ ਕੇ ਚੱਲ ਵੀ ਬਾਹਰ ਬੁਲਾਇਆ ਗਿਆ, ਇਹ ਪਿੰਡੋਂ ਬੁਲਾ ਕੇ ਮੰਨ ਕੇ ਫਰੈਂਡ ਵੱਲੋਂ ਬੁਲਾਇਆ ਗਿਆ ਇੱਕ ਵੱਲੋਂ, ਅਤੇ ਉਸ ਤੋਂ ਬਾਅਦ ਕੁੱਟਮਾਰ ਇਹ ਬੰਦੇ ਨਾਲ ਕੀਤੀ ਗਈ ਅਤੇ ਇਹਨੂੰ ਅਸੀਂ ਲੈ ਕੇ ਮੰਨ ਕੇ ਚੱਲ ਉੱਧਰੋਂ ਦਾਖਲ ਕਰਵਾ ਤਾ ਉਰੇ ਹਸਪਤਾਲ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਾ ਕੇ। ਅਤੇ ਉਸ ਤੋਂ ਬਾਅਦ ਜਦੋਂ ਦਾਖਲ ਕਰਵਾਇਆ, ਸਾਨੂੰ ਇਹਨੇ ਫੋਨ ਕੀਤਾ ਅਤੇ ਅਸੀਂ ਪਿੰਡੋਂ ਆ ਗਏ ਉਰੇ। ਪਿੰਡੋਂ ਆਏ ਹੋਏ ਸਾਨੂੰ ਐਂ ਸੀਗਾ ਵੀ ਚੱਲ ਕੋਈ ਨਹੀਂ, ਕੁੱਟਮਾਰ ਹੋ ਗਈ, ਵੀ ਚੱਲ ਜੋ ਵੀ ਹੋਊਗਾ ਵੀ ਚੱਲ ਆਪਾਂ ਜਾ ਕੇ ਦੇਖ ਲਾਂਗੇ, ਐਡਮਿਟ ਕਰਕੇ ਉਹਨੂੰ ਮੱਲ੍ਹਮ ਪੱਟੀ ਕਰਾ ਕੇ ਵਾਪਸ ਆ ਜਾਂਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹੇ ਟਾਈਮ ਬਾਅਦ 11 ਕੁ ਵਜੇ, 11, 11:15 ਵਜੇ ਦੇ ਕਰੀਬ, ਹਾਂ ਜੀ, ਇਹਨਾਂ ਦਾ ਇਲਾਜ ਕਰਵਾਉਣ ਵਾਸਤੇ ਆਇਆ ਸੀ ਮੈਂ।
ਯਾਨੀ ਕਿ ਤੁਸੀਂ ਇਹਨਾਂ ਨੂੰ ਤਾਂ ਇਲਾਜ ਕਰਵਾਉਣ ਵਾਸਤੇ ਆਏ ਸੀਗੇ?
ਅਤੇ 11, 11:15 ਵਜੇ ਦੇ ਕਰੀਬ ਉਹ ਦੁਬਾਰੇ ਫੇਰ ਆਏ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਕੁੱਟਮਾਰ ਕੀਤੀ ਗਈ। ਇਹਨਾਂ ਨੂੰ ਕਵਰ ਕਰਦਾ ਕਰਦਾ ਮੈਂ ਆਪ ਮੰਨ ਕੇ ਚੱਲ ਵੀ ਕੁੱਟ ਖਾ ਬੈਠਿਆ ਅਤੇ ਉਹਨਾਂ ਨੇ ਮੈਨੂੰ ਕਾਫੀ ਜ਼ਿਆਦਾ ਕੁੱਟਿਆ, ਮੇਰੇ ਦਾਅ ਮਾਰੇ ਉੱਪਰ ਸਿਰ 'ਤੇ, ਤਿੱਖੇ ਤਿੱਖੇ ਹਥਿਆਰ ਸੀ ਉਹਨਾਂ ਕੋਲ, ਰਾੜਾਂ ਸੀਆਂ।
ਜੀ, ਸਰਕਾਰੀ ਹਸਪਤਾਲ ਵਿੱਚ ਜਿਹੜੇ ਇਹੋ ਜਿਹੇ ਐਲੀਮੈਂਟਸ ਆਉਂਦੇ ਨੇ, ਉਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਥੇ ਕੋਈ ਪ੍ਰੋਪਰ ਪ੍ਰੋਟੈਕਸ਼ਨ ਨਹੀਂ ਹੈ। ਜੇ ਕੋਈ ਪੁਲਿਸ ਫੋਰਸ ਹੋਵੇ, ਜੇ ਕੋਈ ਪੁਲਿਸ ਵਾਲੇ ਬਾਹਰ ਖੜ੍ਹੇ ਹੋਣ, ਤਾਂ ਇਹੋ ਜਿਹੇ ਐਲੀਮੈਂਟਸ ਅੰਦਰ ਆਉਣ ਹੀ ਨਾ, ਕਿਉਂਕਿ ਇਹਨਾਂ ਦਾ ਹੋਸਪਿਟਲ ਪ੍ਰੈਮਿਸਿਸ ਵਿੱਚ ਆਉਣ ਦਾ ਕੋਈ ਮਤਲਬ ਹੀ ਨਹੀਂ। ਔਰ ਕਿਉਂਕਿ ਇਹ ਸਭ ਕੁਛ ਬਹੁਤ ਰੈਗੂਲਰਲੀ ਹੋ ਰਿਹਾ ਹੈ, ਇਸ ਤੋਂ ਸਾਫ਼ ਪਤਾ ਲੱਗ ਰਿਹਾ ਕਿ ਜੋ ਲੋਕ ਡਿਊਟੀ ਕਰ ਰਹੇ ਨੇ, ਉਹ ਕਿਸ ਹੱਦ ਤੱਕ ਇਨਸਿਕਿਓਰ ਨੇ। ਇਹ ਤਾਂ ਡਾਕਟਰ ਸਾਹਿਬ ਨੇ ਮੈਨੂੰ ਨਹੀਂ ਪਤਾ ਕਿਵੇਂ ਮੈਨੇਜ ਕੀਤਾ, ਬਟ ਜੇ ਕਿਸੇ ਫੀਮੇਲ ਡਾਕਟਰ ਦੀ ਇੱਥੇ ਡਿਊਟੀ ਹੁੰਦੀ, ਬਹੁਤ ਜ਼ਿਆਦਾ ਮੁਸ਼ਕਿਲ ਹੋ ਸਕਦੀ ਸੀਗੀ। ਇਸ ਦੇ ਲਈ ਸਰਕਾਰ ਨੂੰ ਡੈਫੀਨੇਟਲੀ ਕੁਛ ਨਾ ਕੁਛ ਜਲਦੀ ਸੋਚਣਾ ਚਾਹੀਦਾ, because ਹਾਲੇ ਤਾਂ ਡਾਕਟਰਸ ਦੀ ਸਟ੍ਰਾਈਕ ਚੱਲ ਰਹੀ ਹੈ, ਤਾਂ ਵੀ ਇਹ ਇੰਸੀਡੈਂਟ ਰੋਜ਼ ਵਾਕਨ ਹੋ ਰਹੇ ਨੇ।
ਅਤੇ ਜੇ ਬਾਅਦ 'ਚ ਕੀ ਹੋਏਗਾ, ਇਹ ਤਾਂ ਮਤਲਬ ਸੋਚਿਆ ਵੀ ਨਹੀਂ ਜਾ ਸਕਦਾ ਹੁਣ।
ਭੰਨਤੋੜ ਵੀ ਹੋਈ ਇੱਥੇ?
ਭੰਨਤੋੜ ਜੀ ਹੋਈ ਹੈ। ਡਾਕਟਰ ਸਾਹਿਬ ਨੇ ਪ੍ਰੋਪਰ ਵੀਡੀਓਜ਼ ਵੀ ਕਢਵਾਏ ਨੇ CCTV 'ਚੋਂ ਅਤੇ ਸਾਫ਼ ਪਤਾ ਲੱਗ ਰਿਹਾ ਕਿੰਨੇ ਸਾਰੇ ਲੋਕ ਸੀਗੇ ਔਰ ਉਹ ਹਥਿਆਰਬੰਦ ਸੀਗੇ, ਉਹਨਾਂ ਕੋਲ ਕਾਫੀ ਸਾਰੇ ਹਥਿਆਰ ਸੀ ਬਲਕਿ। ਔਰ ਕਿਉਂ ਹੋਸਪਿਟਲ ਪ੍ਰੈਮਿਸਿਸ 'ਚ ਆਏ, ਕਿਵੇਂ ਉਹਨਾਂ ਦੀ ਇੰਨੀ ਹਿੰਮਤ ਹੁੰਦੀ ਹੈ ਕਿ ਉਹ ਪ੍ਰੈਮਿਸਿਸ 'ਚ ਆ ਕੇ ਇੰਨੀ ਤੋੜ ਫੋੜ ਕਰ ਰਹੇ ਨੇ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ, ਮਰੀਜ਼ਾਂ ਨੂੰ, ਸਟਾਫ ਨੂੰ ਪਰੇਸ਼ਾਨ ਕਰ ਰਹੇ ਨੇ, ਔਰ ਕਿੰਨੀ ਕੁ ਸਿਕਿਉਰਿਟੀ ਉਰੇ ਹੈ, ਇਹ ਤੁਸੀਂ ਦੇਖ ਹੀ ਸਕਦੇ ਹੋ।
ਇੱਕ ਪੇਸ਼ੈਂਟ ਆਪਣੇ ਇਲਾਜ ਲਈ ਆ ਰਿਹਾ ਅਤੇ ਉਹਨੂੰ ਪੰਜ ਬੰਦੇ ਅੰਦਰ ਆ ਕੇ ਕਿਰਪਾਨਾਂ ਦੇ ਨਾਲ, ਦਾਅ ਦੇ ਨਾਲ ਅਤੇ ਰਾੜਾਂ ਦੇ ਨਾਲ ਆ ਕੇ ਉਹਨੂੰ ਕੁੱਟਦੇ ਪਏ ਨੇ। ਜਿਹੜੇ ਮਰੀਜ਼ ਲਾਗੇ ਹੈਗੇ ਨੇ, ਉਹਨਾਂ ਦੇ ਵੀ ਸੱਟਾਂ ਵੱਜ ਰਹੀਆਂ ਨੇ। ਜੇ ਉਹਨੂੰ ਕੋਈ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ 'ਚ ਵੀ ਸੱਟਾਂ ਵੱਜ ਰਹੀਆਂ ਨੇ। ਮੈਂ ਵੀਡੀਓ ਦੇ ਵਿੱਚ ਵੀ ਦੇਖਿਆ, ਲੋਕੀ ਆਪਣੀ ਜਾਨ ਬਚਾ ਕੇ ਜਿਵੇਂ ਭੱਜਦੇ ਹੁੰਦੇ ਨੇ, ਉਹ ਵੀਡੀਓ ਕੈਮਰਿਆਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਨੂੰ ਸਾਫ਼ ਨਜ਼ਰ ਆ ਰਿਹਾ ਸੀ ਕਿ ਲੋਕੀ ਭੱਜਦੇ ਪਏ ਨੇ। ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਸੀਗਾ, ਸਾਡਾ ਸਟਾਫ ਸੀ, ਸਟੂਡੈਂਟ ਸੀਗੇ, ਜਿਹੜੇ ਨਵੇਂ ਮੁੰਡੇ ਕੁੜੀਆਂ ਆਪਣਾ ਕੰਮ ਸਿੱਖਣ ਆਏ ਨੇ ਇੱਥੇ, ਉਹ ਵੀ ਦਹਿਸ਼ਤ ਦੇ ਵਿੱਚ ਸੀ, ਕਮਰੇ ਦੇ ਵਿੱਚ ਬੰਦ ਹੋ ਗਏ। ਸਾਨੂੰ ਉੱਪਰੋਂ ਇਨਫੈਕਟ ਉਹਨਾਂ ਦੇ ਕੰਨੀ ਇਹ ਵੀ ਆਇਆ ਕਿ ਸਰ, ਅਸੀਂ ਨਹੀਂ ਕੰਮ ਕਰ ਸਕਦੇ, ਐਮਰਜੈਂਸੀ ਬੰਦ ਕੀਤੀ ਜਾਵੇ। ਪਰ ਫਿਰ ਵੀ ਅਸੀਂ ਉਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਨਾਲ ਅਸੀਂ ਐਮਰਜੈਂਸੀ ਸਵੇਰ ਤੱਕ ਬਹਾਲ ਕਰਨ ਦੀ ਕੋਸ਼ਿਸ਼ ਕੀਤੀ।